ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ, ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ, ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ, ਦਿੱਲੀ ਤਾਂ ਚਲੀ ਗਈ। ਹੁਣ ਪੰਜਾਬ ਚੋਂ ਇਹਨਾਂ ਨੇ ਮਨ ਬਣਾ ਲਿਆ, ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ, ਕਿ ਆਪਾਂ 10,000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ, ਆਪਾਂ ਅਗਲੇ ਇਲੈਕਸ਼ਨਾਂ ਪੂਰੇ ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ। ਆਹੀ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ, ਇੱਥੋਂ ਪੈਸਾ ਇਕੱਠਾ ਕਰੀਏ। ਇਹਨਾਂ ਨੇ ਇੱਕ ਪਲਾਨ ਬਣਾਇਆ। ਪਲਾਨ ਕੀ ਹੈ ਕਿ ਆਪਾਂ, ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40,000 ਏਕੜ ਆਪਾਂ ਵੱਖ-ਵੱਖ ਸ਼ਹਿਰਾਂ 'ਚ ਆਪਾਂ ਅਕਵਾਇਰ ਕਰੀਏ। ਜਿਵੇਂ ਫੋਰ ਐਗਜ਼ਾਮਪਲ ਆਹ ਲਿਸਟ ਹੈ, ਲੁਧਿਆਣੇ ਵਿੱਚ 23,000 ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ, ਅੰਮ੍ਰਿਤਸਰ ਵਿੱਚ 4,500 ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਮੋਹਾਲੀ 'ਚ 3500 ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ, ਪਠਾਨਕੋਟ ਵਿੱਚ 1000 ਏਕੜ ਦਾ ਨੋਟਿਸ ਕਰਦਾ। ਮੈਨੂੰ ਲੱਗਦਾ ਪਠਾਨਕੋਟ ਸ਼ਹਿਰ ਹੀ 1000 ਏਕੜ 'ਚ ਨਹੀਂ ਹੋਣਾ ਤੇ 1000 ਏਕੜ ਦਾ ਹੁਣ ਨੋਟਿਸ ਕੱਢਤਾ ਹੈ। ਜਲੰਧਰ ਵੀ 1000 ਏਕੜ ਦਾ ਨੋਟਿਸ ਕਰਤਾ ਹੈ, ਪਟਿਆਲੇ 'ਚ 1100 ਏਕੜ ਦਾ, ਬਠਿੰਡੇ 'ਚ 900 ਏਕੜ ਦਾ ਨੋਟਿਸ ਕਰਤਾ, ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ, ਮੋਗੇ ਵਿੱਚ 550 ਏਕੜ ਦਾ ਨੋਟਿਸ ਕਰਤਾ ਹੈ, ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ, ਫਿਰੋਜ਼ਪੁਰ 300 ਏਕੜ ਦਾ, ਬਰਨਾਲੇ 300 ਏਕੜ ਦਾ, ਹੁਸ਼ਿਆਰਪੁਰ 550 ਏਕੜ ਦਾ, ਕਪੂਰਥਲੇ 150 ਏਕੜ ਦਾ, ਨਕੋਦਰ 200 ਏਕੜ ਦਾ, ਗੁਰਦਾਸਪੁਰ 80 ਏਕੜ ਦਾ, ਬਟਾਲਾ 160 ਏਕੜ ਦਾ, ਤਰਨਤਾਰਨ 97 ਏਕੜ ਦਾ ਤੇ ਸੁਲਤਾਨਪੁਰ ਲੋਧੀ 70 ਏਕੜ ਦਾ। ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ, ਦਿੱਲੀ ਵਾਲਿਆਂ ਨੇ ਪੂਰੇ ਪੰਜਾਬ ਸਰਵੇ ਕੀਤਾ, ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ। ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ, ਚਲੋ ਕਿੰਨੇ ਚਾਹੀਦੇ ਆ, ਕਿੰਨੇ ਬੰਦੇ ਆਏ ਆ, 4-5 ਬੰਦੇ ਹੋ ਗਏ, ਚਲੋ ਤੁਹਾਨੂੰ ਪਠਾਨਕੋਟ ਅਸੀਂ ਅਕਵਾਇਰ ਕਰ ਦਾਂਗੇ। ਇਹਨਾਂ ਨੇ ਸਾਰਾ ਪਲਾਨ ਬਣਾ ਲਿਆ, ਜਿੰਨੇ ਆ ਸਿਸੋਦੀਆ, ਜੈਨ ਜਿਹੜੇ ਜੇਲ੍ਹਾਂ ਚੋਂ ਹੁਣ ਨਿਕਲ ਕੇ ਆਏ ਆ, ਸਿਸੋਦੀਆ ਵੀ ਜੇਲ੍ਹ ਸੀ, ਜੈਨ ਵੀ ਜੇਲ੍ਹ ਸੀ, ਕੇਜਰੀਵਾਲ, ਸਾਰਿਆਂ ਨੇ। ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਹੁਣੀ ਤਾਂ ਤੁਹਾਨੂੰ ਜੇਲ੍ਹ 'ਚ ਕੀਤਾ ਸੀ, ਘੱਟ ਤੋਂ ਘੱਟ ਸੁਧਰ ਤਾਂ ਜਾਂਦੇ, ਪਰ ਨਹੀਂ, ਉਹਨੇ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ। ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ। ਫਿਰ ਇਹਨਾਂ ਨੇ ਸੋਚਿਆ ਕਿ ਐਂ ਐਕਵਾਇਰ ਕਰਾਂਗੇ, ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਐਕਵਾਇਰ ਕਰਾਂਗੇ ਤਾਂ ਆਪਾਂ ਨੂੰ 400% ਰੇਟ ਦੇਣਾ ਪੈਂਦਾ। ਬਿਲਡਰ ਕਹਿੰਦੇ ਇੰਨੇ ਤਾਂ ਫਿਰ ਸਾਨੂੰ ਪੈਸਾ ਨਹੀਂ ਤੁਹਾਨੂੰ ਦੇ ਸਕਦੇ, ਕਿਉਂਕਿ ਪੈਸਾ ਬਿਲਡਰ ਤਾਂ ਹੀ ਦਊਗਾ ਜੇ ਉਹਨੂੰ ਸਸਤੀ ਮਿਲੂਗੀ। ਫਿਰ ਇਹਨਾਂ ਨੇ ਸਟੱਡੀ ਕਰਾਇਆ ਅਫਸਰਾਂ ਤੋਂ। ਤੁਸੀਂ ਦੇਖ ਲਓ, ਸਾਰੇ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ 2013 ਦਾ ਐਕਟ, ਜਿਹਨੂੰ ਲੈਂਡ ਐਕੁਜੀਸ਼ਨ ਕਰਦੇ ਆ, ਇਹਨਾਂ ਨੇ ਪੁਰਾਣਾ ਐਕਟ ਪੰਜਾਬ ਦਾ, ਜਿਹੜਾ Punjab Regional Town Planning and Development Act 1995 ਦਾ ਕੱਢ ਲਿਆ। ਦੇਖੋ, 95 ਦਾ ਐਕਟ, ਲੋਕੀ ਅੱਗੇ ਵਧ ਰਹੇ ਆ। ਇਹਨੇ ਪੁਰਾਣਾ ਪੰਜਾਬ ਦਾ ਐਕਟ ਕੱਢ ਲਿਆ। ਤੁਸੀਂ ਉਹ ਪੰਜਾਬ ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ, ਆਹ ਦੋ ਦੇ ਸੈਕਸ਼ਨ ਹੈ। ਕਿਉਂ ਕੱਢਿਆ ਇਹਨਾਂ ਨੇ ਜਿਸ ਦੇ ਥੱਲੇ ਉਹ ਅਕਵਾਇਰ ਕਰਨ ਲੱਗੇ ਆ, ਲੋਕਾਂ ਤੋਂ ਜ਼ਮੀਨ ਲੈ ਕੇ ਲੱਗੇ ਆ? ਕਿਉਂਕਿ ਉਹਦੇ 56 ਸੈਕਸ਼ਨ, ਆਹ 56 ਸੈਕਸ਼ਨ ਹੈ ਉਸ ਐਕਟ ਦਾ। ਉਹ 56 ਸੈਕਸ਼ਨ ਕੀ ਕਹਿੰਦਾ ਹੈ? Government can leave anybody's land for acquisition. ਮਤਲਬ ਜੇ ਵਿੱਚ ਕੋਈ ਪੁਰਾਣਾ, ਜਿਵੇਂ ਲੁਧਿਆਣੇ 20,000 ਏਕੜ ਹੈ, ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ 100 ਏਕੜ, 200 ਏਕੜ ਪਹਿਲੇ ਲਈ ਬੈਠਾ ਹੈ, ਉਹ ਕਹੂਗਾ, ਜਿਵੇਂ ਮੈਂ ਕਿਹਾ 1 ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ, ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦੇਣਗੇ, ਬਾਕੀ 19,500 ਅਕਵਾਇਰ ਕਰ ਲੈਣਗੇ। ਦੇਖੋ, ਐਡੀ ਵੱਡੀ ਲੁੱਟ, ਸੈਕਸ਼ਨ 50। ਤੇ ਦੂਜਾ ਕੀ ਸੈਕਸ਼ਨ ਇਹਦੇ ਵਿੱਚ? ਸੈਕਸ਼ਨ 43। ਆਹ ਸੈਕਸ਼ਨ 43 ਹੈ ਉਸ ਐਕਟ ਦਾ। ਤੇ ਸੈਕਸ਼ਨ 43 ਕਹਿੰਦਾ, government can allow give anyone, ਉਹ ਜਿਹੜੀ ਲੈਂਡ ਐਕਵਾਇਰ ਹੋਊਗੀ 20,000 ਏਕੜ, 10, 100 ਏਕੜ, 1000 ਏਕੜ, ਕਿਹੜੇ ਕਿਹੜੇ ਸ਼ਹਿਰ 'ਚ, government can give to anybody through auction, through lease or through allotment, anybody. ਦੇਖੋ, ਆਹ ਸੈਕਸ਼ਨ 43 ਹੈ। ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ ਕਿ ਜਿਹੜਾ ਤੋਂ ਅਸੀਂ ਡੀਲ ਕਰ ਲਈ, ਕਿਸੇ ਤੋਂ 500 ਕਰੋੜ ਲੈਣਾ, ਕਿਸੇ ਤੋਂ 400 ਕਰੋੜ ਲੈਣਾ ਹੈ। ਹਾਂਜੀ, ਆਹ ਸੈਕਸ਼ਨ ਆ ਸਾਡਾ, ਤੁਹਾਨੂੰ ਆਹ ਸੈਕਸ਼ਨ ਦੀ ਕਾਪੀ ਵੀ ਦੇਖ ਲਿਓ, ਲੈ ਲਿਓ ਆਪਣੇ, ਕਿ ਤੁਸੀਂ ਇਹਨੂੰ ਅਲਾਟ ਕਰਤਾ, ਇਹਨੂੰ ਅਲਾਟ ਕਰਤਾ, ਆਹ ਅਲਾਟ ਕਰਤਾ। ਸੋਚਦੇ ਆ ਕਿ ਅਸੀਂ ਆਹ ਸਾਰਾ ਕੁਝ ਹੀ ਅਸੀਂ ਇਮੀਡੀਏਟਲੀ ਅਸੀਂ 1.5 ਸਾਲ ਚ ਪੂਰਾ ਕਰਨਾ ਹੈ। ਮੈਂ ਵੀ ਹਾਊਸਿੰਗ ਮਿਨਿਸਟਰ ਰਿਹਾ ਬਾਦਲ ਸਾਹਿਬ ਦੇ ਥੱਲੇ, ਮੈਂ ਹਾਊਸਿੰਗ ਮੇਰੇ ਕੋਲ ਡਿਪਾਰਟਮੈਂਟ ਸੀ, ਆ ਅਰਬਨ ਡਿਵੈਲਪਮੈਂਟ ਮੇਰੇ ਕੋਲ ਹੀ ਸੀ, ਕਿਉਂਕਿ ਮੈਨੂੰ ਪਤਾ ਹੈ ਕੀ ਹੁੰਦਾ ਸੀ। ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ, ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਦੇ ਵਿੱਚ ਐਕਟ ਦੇ ਥੱਲੇ, ਜਿਹਦਾ ਚੇਅਰਮੈਨ ਚੀਫ ਮਿਨਿਸਟਰ ਹੁੰਦਾ, ਜਿਹਦਾ ਵਾਈਸ ਚੇਅਰਮੈਨ ਹੁੰਦਾ ਹਾਊਸਿੰਗ ਮਿਨਿਸਟਰ, ਤੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਸੈਕਟਰੀ ਹੁੰਦੇ ਆ, 12 ਸੈਕਟਰੀ, ਕੋਈ ਟਾਊਨ ਪਲੈਨਿੰਗ ਹੋਣਾ ਹੈ, ਕੋਈ ਐਨਵਾਇਰਮੈਂਟ ਦਾ ਸੈਕਟਰੀ, ਸਾਰੇ ਹੁੰਦੇ ਆ। ਉਹ ਡਿਸਾਈਡ ਕਰਦੇ ਆ ਕਿ ਅਸੀਂ ਨਵੀਂ ਸਿਟੀ ਬਣਾਉਣੀ ਹੈ। ਜਿਵੇਂ ਨਵਾਂ ਚੰਡੀਗੜ੍ਹ ਬਣਾਇਆ ਸੀ, ਮੀਟਿੰਗ ਹੋਈ, ਦੇਖਿਆ ਗਿਆ ਕਿ ਆਹ ਨਵਾਂ ਚੰਡੀਗੜ੍ਹ ਬਣਾਉਣਾ ਹੈ, ਇੱਥੇ ਆਹ ਉਹਦਾ ਲੈਂਡ ਯੂਜ਼ ਇੰਨੇ ਏਕੜ ਚ ਬਣਾਉਣਾ ਹੈ, ਇੰਨਾ ਐਗਰੀਕਲਚਰ ਰਹੂਗਾ, ਇੰਨਾ ਮਿਕਸ ਲੈਂਡ ਹੋਊਗਾ, ਇੰਨਾ ਅਰਬਨ ਹੋਊਗਾ, ਇੰਨਾ ਕਮਰਸ਼ੀਅਲ ਹੋਊਗਾ, ਕਿਹੜੇ ਕਿਹੜੇ ਪਾਕਟਸ ਕੀ ਹੋਣਗੇ। ਆਹ ਸਾਰੀ ਪਲੈਨਿੰਗ ਚੀਫ ਮਿਨਿਸਟਰ ਦੇ ਥੱਲੇ ਹੁੰਦੀ ਹੈ, ਕਿਉਂਕਿ ਚੀਫ ਮਿਨਿਸਟਰ ਇਲੈਕਟਿਡ ਬੰਦਾ ਹੈ ਪੰਜਾਬ ਦੀ ਜਨਤਾ ਨੇ ਇਲੈਕਟ ਕੀਤਾ, ਉਹਦੀ ਜ਼ਿੰਮੇਵਾਰੀ ਹੈ ਆ ਫੈਸਲਾ ਕਰਨ ਦੀ। ਨਹੀਂ ਤੇ ਇੱਥੇ ਡਿਕਟੇਟਰਸ਼ਿਪ ਹੋ ਜੇ। ਚੀਫ ਮਿਨਿਸਟਰ ਕਿਉਂ ਬਣਾਇਆ ਜਾਂਦਾ ਹੈ? ਅਸੈਂਬਲੀ 'ਚ ਐਮਐਲਏ ਕਿਉਂ ਬਣਾਏ ਜਾਂਦੇ ਆ? ਕਿ ਲੋਕੀ ਆਪਣੇ ਕਾਨੂੰਨ ਬਣਾਉਣ। ਚੀਫ ਮਿਨਿਸਟਰ ਤੇ ਮੰਤਰੀ ਰਿਪਰੈਜ਼ੈਂਟ ਕਰਦੇ ਲੋਕਾਂ ਨੂੰ। ਇਹਨਾਂ ਨੇ ਕੀ ਦੇਖਿਆ? ਚੀਫ ਮਿਨਿਸਟਰ ਨੂੰ ਡਰਾਇਆ। ਚੀਫ ਮਿਨਿਸਟਰ ਕਹਿੰਦਾ ਜੀ ਮੈਨੂੰ ਤਾਂ ਕੱਲਾ ਚੀਫ ਮਿਨਿਸਟਰ ਰਹਿਣ ਦਿਓ। ਦੇਖੋ ਕਿੱਡੀ ਮਾੜੀ ਗੱਲ ਇਹਨੇ ਭਗਵੰਤ ਮਾਨ ਨੇ ਕੀਤੀ ਹੈ। ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ। ਪਹਿਲੀ ਵਾਰ ਇਤਿਹਾਸ ਹੋਣਾ ਹੈ, ਬਗੈਰ ਐਕਟ ਬਦਲੇ, ਬਗੈਰ ਕੁਛ ਕੀਤੇ, ਕਿਉਂਕਿ ਆਹ ਸਟੈਚੂਟਰੀ ਐਕਟ ਹੈ ਸਾਰੇ ਵਿੱਚ। ਤੁਸੀਂ ਚੀਫ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਮਿਨਿਸਟਰ ਨੂੰ ਵੀ ਕੱਢ ਦਿਓ ਤੇ ਤੁਸੀਂ ਹੈਰਾਨ ਰਹਿ ਜਾਓਗੇ, ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ। ਮੈਂ ਤੁਹਾਨੂੰ ਦੱਸਣਾ ਚਾਹਣਾ, ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਐਕਵਾਇਰ ਕਰਨਾ ਹੈ, 5 ਮੈਂਬਰੀ ਕਮੇਟੀ ਬਣਾਤੀ ਜੀ। ਕਿਹੜੇ ਕੌਣ ਹੈ ਮੈਂਬਰ ਕਮੇਟੀ ਦੇ? ਚੀਫ ਮਿਨਿਸਟਰ ਤੇ ਮਿਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ, ਕਿਉਂਕਿ ਚੀਫ ਮਿਨਿਸਟਰ ਸੈਕਟਰੀ ਨੂੰ ਕਿਹਾ ਤੇ ਤੂੰ ਚੀਫ ਸੈਕਟਰੀ ਰਹਿਣਾ ਹੈ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਾਈ ਜਾਣਾ। ਤੇ ਬਾਕੀ 4 ਮੈਂਬਰ ਕੌਣ ਹੈ? ਕੋਈ ਵੀ ਪੰਜਾਬ ਦਾ ਨਹੀਂ। ਤੁਸੀਂ ਹੈਰਾਨ ਰਹਿ ਜਾਓਗੇ। ਜਿਹੜਾ ਪੰਜਾਬ ਦੀ ਅਗਲੇ ਡਿਵੈਲਪਮੈਂਟ ਹੋਣੀ ਹੈ, ਆ ਜਿਹੜਾ ਐਕਵਾਇਰ ਕਰਨਾ 40,000 ਏਕੜ, ਚੀਫ ਸੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਆ? ਕੋਈ ਦਿੱਲੀ ਦਾ ਅਨੁਰਾਗ ਕੁੰਡੂ, ਦੂਜਾ ਮੈਂਬਰ ਹੈ ਸ਼ੌਕਤ ਰੋਏ, ਤੀਜਾ ਨੰਬਰ ਹੈ ਵੈਭਵ ਮਹੇਸ਼ਵਰੀ, ਚੌਥਾ ਮੈਂਬਰ ਹੈ ਸੀਮਾ ਬੰਸਲ। ਇਹਨਾਂ ਦਾ ਕੀ ਲੈਣਾ ਲੈਣਾ ਪੰਜਾਬ ਨਾਲ? ਆਹ ਫੈਸਲਾ ਕਰਨਗੇ ਲੁਧਿਆਣੇ 'ਚ ਕਿਹਦੀ ਜ਼ਮੀਨ ਅਕਵਾਇਰ ਹੋਊਗੀ, ਕੀ ਬਣੂਗਾ। ਉਹ ਦਿੱਲੀੋਂ ਸਾਰੇ ਉੱਥੇ ਜਿਹੜੇ ਉਹਨਾਂ ਦੇ ਦਫ਼ਤਰ 'ਚ ਬੈਠੇ ਆ ਬੰਦੇ ਉਹ ਹੈ। ਜਿਵੇਂ ਤੁਸੀਂ ਜਾਣਦੇ ਹੋ, ਤੁਸੀਂ ਮੀਡੀਆ ਵਾਲੇ ਹੋ, ਪਬਲਿਕ ਰਿਲੇਸ਼ਨ ਚਲਾਉਂਦਾ ਕੌਣ ਹੈ? ਦਿੱਲੀ ਵਾਲੇ ਚਲਾਉਂਦਾ ਕਿ ਨਹੀਂ? ਹੱਥ ਖੜੇ ਕਰੋ। ਹਾਂ, ਹੱਸੀ ਜਾਂਦੇ ਹੋ, ਤੁਹਾਨੂੰ ਪਤਾ ਹੈ ਕਿ ਚਲਾਉਂਦਾ ਕਿ ਨਹੀਂ। ਹਰ ਮਹਿਕਮੇ ਚਲਾਉਣ ਵਾਲੇ ਹੁਣ ਉਹ ਆ ਗਏ। ਤੁਸੀਂ ਦੇਖ ਲਓ, ਪੰਜਾਬ ਵਿੱਚ ਪੰਜਾਬ ਦੇ ਲੈਂਡ ਲੁੱਟਣ ਵਾਸਤੇ ਮੁੱਖ ਮੰਤਰੀ ਨੇ ਸਾਰਾ ਕੁਝ ਹੀ ਉਹਨਾਂ ਦੇ ਸਾਹਮਣੇ ਟੇਕ ਦਿੱਤਾ। ਸ਼ਰਮ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ। ਆ ਮੁੱਖ ਮੰਤਰੀ ਕੀ ਹੈ? ਆ ਤਾਂ ਇਹਨੂੰ ਮੱਲਾ ਦਾ ਕਹਿਣਾ ਦੁੱਖ ਲੱਗਦਾ, ਸ਼ਰਮ ਆਉਂਦੀ ਹੈ ਕਿ ਇਹਨੂੰ ਕਹਿੰਦੇ ਮੁੱਖ ਮੰਤਰੀ, ਜਿਹਨੇ ਆਪਣਾ ਸਟੇਟ ਹੀ ਗਿਰਵੀ ਕਰਤਾ।
ਇੰਨਾ ਲੁਟੇਰਿਆਂ ਦੇ ਸਾਹਮਣੇ। ਹੁਣ ਇਹਨਾਂ ਨੇ ਫੈਸਲਾ ਕਰਨਾ ਹੈ, ਆ ਕੁੰਡੂ ਜੀ ਨੇ, ਰੋਏ ਸਾਹਿਬ ਨੇ, ਮਹੇਸ਼ਵਰੀ ਸਾਹਿਬ ਨੇ ਤੇ ਬੰਸਲ ਜੀ ਨੇ, ਇਹ ਚੀਫ ਸੈਕਟਰੀ ਨੂੰ ਅਤੇ ਥੱਲੇ ਕਿ ਕਿਹੜਾ ਛੱਡਣਾ ਹੈ, ਕਿਹੜਾ ਰੱਖਣਾ ਹੈ, ਕਿਹਦੇ ਜਿਵੇਂ ਪੈਸੇ ਆਈ ਜਾਣਗੇ ਉਹ ਛੱਡੀ ਜਾਣਗੇ, ਜਿਹਨੂੰ ਅਲਾਟ ਕਰਨਾ ਹੈ। ਦੇਖੋ, ਪੰਜਾਬ ਦੇ ਕਿਸਾਨਾਂ ਗਰੀਬ ਤੇ ਆ ਲੁੱਟ ਜਿਹੜੀ ਹੋ ਰਹੀ ਹੈ, ਅਕਾਲੀ ਦਲ ਨਹੀਂ ਬਰਦਾਸ਼ਤ ਕਰ ਸਕਦਾ। ਅਕਾਲੀ ਦਲ ਆ ਨਹੀਂ ਹੋਣ ਦਊਂਗਾ, ਮੈਂ ਤੁਹਾਨੂੰ ਵਾਅਦਾ ਕਰਦਾ। ਜਿੰਨਾ ਮਰਜ਼ੀ ਮੈਂ ਚੀਫ ਸੈਕਟਰੀ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਦੇਖੋ, ਮੁੱਖ ਮੰਤਰੀ ਤਾਂ ਆਪ ਭੱਜ ਗਿਆ, ਤੁਹਾਡੇ ਮੋਢੇ ਤੇ ਸਾਰੇ ਕੁਝ ਪਾ ਗਿਆ। ਚੀਫ ਸੈਕਟਰੀ ਸਾਹਿਬ ਬੇਨਤੀ ਕਰਦਾ, ਜੋ ਤੁਸੀਂ ਕਰਨ ਲੱਗੇ ਹੋ ਕਾਨੂੰਨ ਦੇ ਖਿਲਾਫ ਕਰ ਰਹੇ ਹੋ, ਸਾਰਾ ਕੁਝ ਹੀ ਕਾਨੂੰਨ ਦੇ ਖਿਲਾਫ ਹੈ। ਐ ਨਾ ਸੋਚਿਓ ਤੁਸੀਂ 1.5-2 ਸਾਲ ਚੀਫ ਸੈਕਟਰੀ ਰਹਿ ਜਾਓਗੇ, ਉਹਦੇ ਬਾਅਦ ਕਿੱਧਰ ਜਾਓਗੇ ਜੇ ਤੁਸੀਂ ਗਲਤ ਕੀਤਾ ਕੰਮ। ਮੈਂ ਸਾਰੇ ਅਫਸਰਾਂ ਸਾਹਿਬਾਨ ਨੂੰ ਬੇਨਤੀ ਕਰਨਾ ਚਾਹਣਾ, ਆ ਪੰਜਾਬ ਦੀ ਲੁੱਟ ਦੇ ਵਿੱਚ ਤੁਸੀਂ ਹਿੱਸਾਦਾਰੀ ਨਾ ਪਾਓ, ਕਿਉਂਕਿ ਆਹ ਲੁੱਟ ਨਹੀਂ ਹੋਣ ਦੇਵਾਂਗੇ। ਜਿਹੜੇ ਪਾਉਣਗੇ ਸਹੀ ਮਾਇਨੇ ਤੇ ਉਹ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਗਰੀਬ ਦੇ, ਪੰਜਾਬ ਦੇ ਕਿਸਾਨ ਦੇ ਦੁਸ਼ਮਣ ਉਹ ਹੋਣਗੇ ਅਫਸਰ ਜਿਹੜੇ ਕਰਨਗੇ। ਮੈਂ ਹਲੇ ਵੀ ਕਹਿਣਾ ਚਾਹਣਾ ਮੁੱਖ ਮੰਤਰੀ ਨੂੰ, ਸ਼ਰਮ ਕਰ। ਮੰਤਰੀ, ਕੈਬਨਿਟ, ਸਾਰੀ ਕੈਬਨਿਟ ਨੂੰ ਕਹਿਣਾ ਚਾਹੁੰਦਾ, ਸ਼ਰਮ ਕਰੋ। ਆ ਜਿਹੜਾ ਕਾਨੂੰਨ ਹੈ, ਫਿਰ ਤੋਂ ਕੈਬਨਿਟ ਮੀਟਿੰਗ ਬਣਾ ਕੇ ਤੁਸੀਂ ਆ ਸਾਰੇ ਰੱਦ ਕਰੋ। ਜੇ ਤੁਸੀਂ ਇਹਨੂੰ ਫਿਰ ਚੱਲਣ ਦਿਓਗੇ, ਅਕਾਲੀ ਦਲ ਸਭ ਤੋਂ ਪਹਿਲੇ 15 ਤਰੀਕ ਨੂੰ ਲੁਧਿਆਣੇ ਤੋਂ ਆ ਸੰਘਰਸ਼ ਸ਼ੁਰੂ ਕਰੂਗਾ ਤੇ ਲਗਾਤਾਰ ਹਰ ਸ਼ਹਿਰ ਵਿੱਚ ਜਿੱਥੇ ਹੋ ਰਹੀ ਹੈ, ਅਕਾਲੀ ਦਲ ਕਿਸਾਨਾਂ ਨਾਲ, ਗਰੀਬ ਨਾਲ ਖੜ ਕੇ ਆ ਲੜਾਈ ਲੜੂਗਾ, ਗਰੀਬ ਦੀ, ਕਿਸਾਨ ਦੀ। ਤੁਸੀਂ ਹੋਰ ਵੀ ਗੱਲ ਜਿਹੜੀ ਮੈਂ ਤੁਹਾਨੂੰ ਹੈਰਾਨੀ ਦੱਸਦਾ, ਦੇਖੋ ਕਿਵੇਂ ਪਲੈਨਿੰਗ ਕੀਤੀ ਹੈ ਇਹਦੇ ਵਿੱਚ। ਜਿਹੜਾ ਲੈਂਡ ਪੂਲਿੰਗ ਹੈ, ਇਹਨਾਂ ਨੇ ਜਿਹੜਾ ਨਵੀਂ ਨੋਟੀਫਿਕੇਸ਼ਨ ਜੀ ਕੀਤੀ ਹੈ, ਉਹਦੇ ਵਿੱਚ ਕਿਹਾ ਜਿਹੜੇ 50 ਏਕੜ ਤੋਂ ਵੱਡੇ ਹੈ, ਜੇ ਅਕਵਾਇਰ ਕੀਤੀ ਜਾਊਗੀ, 60% ਜ਼ਮੀਨ ਉਹਨਾਂ ਨੂੰ ਵਾਪਸ ਦਿੱਤੀ ਜਾਊਗੀ, ਲੈਂਡ ਪੂਲਿੰਗ 60%। ਜਿਹੜੇ 10 ਏਕੜ ਤੋਂ ਥੱਲੇ ਹੈ, ਉਹਨਾਂ ਨੂੰ ਕੱਲਾ 33%, ਕਿਉਂਕਿ ਵੱਡਿਆਂ ਤੋਂ ਵੱਡਾ ਪੈਸਾ ਮਿਲ ਜੂਗਾ, 1-2 ਏਕੜ ਵਾਲੇ ਕਿੱਥੋਂ ਦੇਣਗੇ 33%? ਐਡੀ ਵੱਡੀ ਲੁੱਟ, ਛੋਟੇ ਗਰੀਬ ਮਾਰਤੇ, ਕਿਸਾਨ ਮਾਰਤੇ, ਦੂਜਿਆਂ ਤੋਂ ਜਿਹੜੇ, ਕਿਉਂਕਿ ਗਰੀਬ ਤਾਂ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ, ਉਹਨੂੰ 33%। ਤੇ ਹੁਣ ਹੋਣਾ ਕੀ ਹੈ? ਮੈਂ ਪੰਜਾਬ ਦੇ ਗਰੀਬ ਕਿਸਾਨ, ਖਾਸ ਕਰਕੇ ਉਹ ਪਿੰਡਾਂ ਵਾਲਿਆਂ ਨੂੰ ਦੱਸਣਾ ਚਾਹਣਾ, ਤੁਹਾਡੇ ਨਾਲ ਹੋਣਾ ਕੀ ਹੈ ਹੁਣ। ਆਹ ਨੋਟੀਫਿਕੇਸ਼ਨ ਦੇ ਬਾਅਦ ਤੁਸੀਂ ਆਪਣੀ ਜ਼ਮੀਨ ਨਾ ਵੇਚ ਸਕਦੇ ਹੋ, ਨਾ ਉੱਥੇ ਸੀਐਲਯੂ ਲੈ ਸਕਦੇ ਹੋ ਤੇ ਨਾ ਕੋਈ ਲੋਨ ਲੈ ਸਕਦੇ ਹੋ, ਕਿਉਂਕਿ ਆਹ ਹੁਣ ਨੋਟੀਫਿਕੇਸ਼ਨ ਹੋ ਗਈ ਹੈ ਗਵਰਨਮੈਂਟ ਦੀ ਕਿ ਗਵਰਨਮੈਂਟ ਅਕਵਾਇਰ ਕਰੂਗੀ।
ਤੁਹਾਡੀ ਜ਼ਮੀਨ ਜਿਹਦੀ ਕੋਈ 50 ਲੱਖ ਕੀਮਤ ਸੀ, 5 ਲੱਖ ਰਹਿ ਗਈ ਹੋਣੀ ਹੈ। ਜਿਹੜੀ 5 ਕਰੋੜ ਸ਼ਹਿਰ ਵਾਲੀ ਆ, ਉਹ ਮੈਨੂੰ ਲੱਗਦਾ 20-30 ਲੱਖ ਤੇ ਰਹਿ ਗਈ ਹੈ। ਕੱਲੇ ਖੇਤੀ ਕਰ ਸਕਦੇ ਹੋ ਜਿਹੜਾ ਕੁਝ ਹੈ। ਆ ਇਹਦਾ ਇਸ ਕਾਨੂੰਨ ਦਾ ਜੋ ਆ ਭਗਵੰਤ ਮਾਨ ਤੇ ਕੇਜਰੀਵਾਲ ਤੇ ਝਾੜੂ ਵਾਲੇ 40,000 ਏਕੜ ਅਕਵਾਇਰ ਕਰਨੇ ਆ, ਇਹਦਾ ਅਸਰ ਹੋਣਾ ਪੰਜਾਬ ਦੇ ਗਰੀਬ ਤੇ ਕਿਸਾਨ ਦੇ ਤੇ। ਜਿਹੜੀ ਆ ਲੁੱਟ ਹੋ ਰਹੀ, ਅਸੀਂ ਕਿਸੇ ਹਾਲਤ 'ਚ ਆ ਬਰਦਾਸ਼ਤ ਨਹੀਂ ਕਰਨ ਦੇਵਾਂਗੇ। ਮੈਂ ਤਾਂ ਕਿਤੇ ਕਿਤੇ ਹੈਰਾਨ ਹੋ ਜਾਣਾ, 40,000 ਏਕੜ ਕਹਿੰਦੇ ਐਕਵਾਇਰ ਕਰਾਂਗੇ, 8,500 ਕਰੋੜ ਤਾਂ ਅੱਜ ਹੀ ਲਿੱਤਾ ਕਰਜ਼ਾ, ਪੈਸਾ ਕਿੱਥੋਂ ਦੇਣਗੇ? ਕੱਲਾ ਡਰਾ ਕੇ, ਲੋਕਾਂ ਦੀਆਂ ਕੀਮਤਾਂ ਥੱਲੇ ਕਰਕੇ, ਜਿਹੜੇ ਆਉਣਗੇ ਉਹਨਾਂ ਨੂੰ ਪੈਸੇ ਦੇ ਕੇ ਕੱਢੀ ਜਾਣਗੇ ਤੇ ਅਲਾਟ ਕਰੀ ਜਾਣਗੇ। ਆਹ ਮਕਸਦ ਹੈ। ਕੋਈ ਡਿਵੈਲਪਮੈਂਟ ਕਰਨੀ ਮਕਸਦ ਨਹੀਂ, ਕੋਈ ਇੱਥੇ ਇਨਫਰਾਸਟ੍ਰਕਚਰ ਬਣਾਉਣ ਦੀ ਮਕਸਦ ਨਹੀਂ। ਮੈਂ ਇਹਨਾਂ ਨੂੰ ਆਹੀ ਕਹਿਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ 2021 ਤੁਸੀਂ ਮੋਹਾਲੀ 2500 ਏਕੜ ਅਕਵਾਇਰ ਕੀਤਾ ਸੀ ਲੈਂਡ ਪੂਲਿੰਗ ਦੇ ਥੱਲੇ, ਅੱਜ 4 ਸਾਲ ਹੋ ਗਏ ਆ। 2021 ਦੇ ਬਾਅਦ 4 ਸਾਲ ਇੱਕ ਉੱਥੇ ਸੜਕ ਨਹੀਂ ਬਣੀ, ਇੱਕ ਬਿਜਲੀ ਦਾ ਖੰਭਾ ਨਹੀਂ ਲੱਗਿਆ, ਇੱਕ ਕੋਈ ਅਲਾਟਮੈਂਟ ਨਹੀਂ। 4 ਸਾਲ ਹੋ ਗਏ ਆ, ਤੁਸੀਂ ਆ 2000 ਏਕੜ ਹਲੇ ਤੱਕ ਵੀ ਨਹੀਂ। ਤੇ ਨਾਲ ਹੀ ਉਹਦਾ ਹੁਣ ਇਹਨਾਂ ਨੇ ਲਿਖਤਾ ਕਿ 3535 ਕਿੱਲੇ ਹੋਰ ਕਰਨੇ ਆ। ਆ ਕੀ ਹੈ? ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਮਝ ਲਓ ਆ ਹੋ ਕੀ ਰਿਹਾ। ਮੈਂ ਵਾਅਦਾ ਕਰਦਾ ਆ ਤੁਹਾਡੀ ਲੜਾਈ ਅਕਾਲੀ ਦਲ ਲੜੂਗਾ, ਅੱਗੇ ਹੋ ਕੇ ਲੜੂਗਾ। ਸੋ ਕਿਸੇ ਨੇ ਕੋਈ ਸਵਾਲ ਹੈ ਤੇ ਕੋਈ ਪੁੱਛ ਸਕਦਾ।
ਸੁਖਬੀਰ ਜੀ, ਜਿਹੜਾ ਤੁਸੀਂ ਕਿਹਾ ਸੈਕਸ਼ਨ 43, ਇਹ ਜਦ ਤੁਹਾਡੀ ਸਰਕਾਰ ਸੀਗੀ ਉਸ ਟਾਈਮ ਹੈ ਸੀ ਜਾਂ ਨਹੀਂ ਸੀ?
ਉਹ ਕੋਈ 95 ਦਾ ਹੈ, ਉਹਦੇ ਬਾਅਦ ਕਿੰਨੇ ਸੈਕਸ਼ਨ ਬਣ ਗਏ, ਕਿੰਨੇ ਐਕਟ ਅਮੈਂਡਮੈਂਟ ਹੋ ਗਈ। ਇਹਨਾਂ ਨੇ ਪੁਰਾਣਾ ਦੇਖ ਲਿਆ ਕਿੱਥੇ ਜਿੱਥੇ ਕੋਈ ਇਹਨਾਂ ਨੂੰ ਪਾਵਰ ਕੋਈ ਮਿਲਦੀ ਹੋਣੀ ਉਸ ਟਾਈਮ ਦੇ। ਉਸ ਟਾਈਮ ਦੀ ਇਕਨੋਮੀ ਦੀ ਹਾਲਾਤ ਹੋਰ ਸੀ ਉਦੋਂ, ਕੋਈ ਡਿਵੈਲਪ 95 ਤੁਸੀਂ ਦੇਖੋ ਕੀ ਹੁੰਦਾ ਸੀ। ਇਹਨਾਂ ਨੇ ਦੇਖਿਆ ਕਿੱਥੇ ਸਾਨੂੰ ਮਿਲ ਸਕਦਾ। ਇੱਕ ਹੋਰ ਗੱਲ ਹੈ, ਲੈਂਡ ਐਕੁਜੀਸ਼ਨ ਦਾ ਐਕਟ ਬਣਦਾ ਨੇ, ਐਕਟ ਵੀ ਨਹੀਂ ਗਿਆ ਪਾਰਲੀਮੈਂਟ 'ਚ ਵੀ ਨਹੀਂ, ਅਸੈਂਬਲੀ 'ਚ ਵੀ ਨਹੀਂ ਲੈ ਕੇ ਗਏ, ਆਰਡੀਨੈਂਸ ਵੀ ਨਹੀਂ ਕੀਤਾ। ਆ ਸਾਰਾ ਕੁਝ ਆਪਣਾ ਬਣਾ ਕੇ ਕੈਬਨਿਟ ਦਾ ਨੋਟ ਪਾ ਕੇ ਪਾਸ ਕਰਕੇ ਤੇ ਹੁਣ ਫੈਸਲਾ ਕਰਤਾ ਕਿ ਇਹਨਾਂ ਨੂੰ ਅਸੀਂ ਕਬਜ਼ਾ ਕਰਨਾ ਸ਼ੁਰੂ ਕਰ ਦੇਣਾ।
ਗਰਾਊਂਡ ਤੇ ਜਾਣਗੇ ਜਾਂ ਕੋਰਟ ਦੇ ਜ਼ਰੀਏ?
15 ਤਰੀਕ ਨੂੰ ਤੁਸੀਂ ਸ਼ੁਰੂ ਕਰੋਗੇ ਲੁਧਿਆਣਾ?
15 ਤਰੀਕ ਨੂੰ ਲੁਧਿਆਣੇ ਸਾਡਾ ਪਹਿਲਾ ਪ੍ਰੋਟੈਸਟ ਹੋਊਗਾ ਤੇ ਹਰ ਸ਼ਹਿਰ ਜਾਵਾਂਗੇ ਜਿੱਥੇ ਪ੍ਰੋਟੈਸਟ ਸਾਡਾ ਕਰਦਾ ਚੱਲਦਾ ਰਹੂਗਾ ਜਿੰਨਾ ਤੱਕ ਆ ਵਾਪਸ ਨਹੀਂ ਲੈਂਦੇ। ਅਸੀਂ ਲੀਗਲ ਵੀ ਕਰਾਂਗੇ। ਅਸੀਂ ਸਾਰੀਆਂ ਆਪਸ਼ਨ ਜਿਹੜੀਆਂ ਹੈਗੀਆਂ ਸਾਡੇ ਕੋਲੇ, ਅਸੀਂ ਸਾਰੀਆਂ ਆਪਸ਼ਨ ਯੂਜ਼ ਕਰਾਂਗੇ ਪੰਜਾਬ ਦੇ ਲੁੱਟ ਰੋਕਣ ਵਾਸਤੇ। ਸਹੀ ਮਾਇਨੇ ਤੇ ਐਕਟ ਦਾ ਨਾਂ ਬਦਲ ਦੇਣਾ ਚਾਹੀਦਾ ਹੈ। ਪੰਜਾਬ ਜਿਹੜਾ ਹੈਗਾ ਲੈਂਡ ਪੂਲਿੰਗ ਦੀ ਜਗ੍ਹਾ aap land grabbing act ਬਣਾ ਦਿਓ। ਆਮ ਆਦਮੀ ਪਾਰਟੀ ਦਾ ਲੈਂਡ ਗ੍ਰੈਬਿੰਗ ਐਕਟ ਆ ਬਣਾਤਾ ਹੈ, ਪਰ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਂ ਚੀਫ ਸੈਕਟਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ, 1.5 ਸਾਲ ਰਹਿ ਗਿਆ, ਆਰਾਮ ਨਾਲ ਤੁਸੀਂ ਕੁਰਸੀ ਤੇ ਬੈਠੋ, ਇਹੋ ਜਿਹੇ ਕੰਮਾਂ 'ਚ ਨਾ ਪਾਓ। ਪੰਜਾਬ ਤੁਹਾਨੂੰ ਮਾਨ ਪੰਜਾਬ ਨੇ ਦਿੱਤਾ, ਤੁਸੀਂ ਪੰਜਾਬ ਦੇ ਚੀਫ ਸੈਕਟਰੀ ਹੋ।
ਆ ਜਿਹੜੇ ਦੂਜੇ ਸਾਰ ਤੁਹਾਡੇ ਨਾਲ ਕੋਈ ਜਿਹੜਾ ਕੁੰਡੂ ਤੇ ਰੋਏ ਜਾਂ ਕੋਈ ਹੋਰ ਬਿਠਾਏ ਆ, ਆ ਤੁਹਾਨੂੰ ਮਰਵਾਉਣਗੇ। ਇਸ ਕਰਕੇ ਤੇ ਪੰਜਾਬ ਦੇ ਮੰਤਰੀ ਵੀ ਜਿਨ੍ਹਾਂ ਨੂੰ ਪੰਜਾਬ ਪ੍ਰਤੀ ਲਗਾਅ ਹੈ, ਮੈਨੂੰ ਪਤਾ ਤੁਹਾਡੇ ਕੋਈ ਲਗਾਅ ਨਹੀਂ ਤੁਹਾਨੂੰ, ਪਰ ਜੇ ਤੁਹਾਡੇ ਕੋਈ ਜ਼ਮੀਰ 'ਚ ਕੋਈ ਥੋੜਾ ਮੋਟਾ ਹੈ, ਫੈਸਲਾ ਕਰ ਲਓ ਕਿ ਤੁਸੀਂ ਪੰਜਾਬ ਨੂੰ ਬਚਾ ਲਓ। ਆ ਐਕਟ ਨੂੰ ਜਿਹੜਾ ਤੁਸੀਂ ਨੋਟੀਫਿਕੇਸ਼ਨ ਕੀਤੀ ਹੈ, ਰੱਦ ਕਰਕੇ ਵਾਪਸ ਆ ਡੀ ਨੋਟੀਫਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।